ਤੂੰ ਤੇ ਮੇਰਾ ਰਾਂਝਾ ਹੋਇਆ, ਜਿੰਦ ਮੇਰੀ ਦਾ ਸਾਂਝਾ ਹੋਇਆ।
Punjabi Crowd channel ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਹਾਜ਼ਰ ਹੋ ਗਏ ਆ ਪੰਜਾਬੀ ਇੰਡਸਟਰੀ ਨਾਲ ਜੁੜੀ ਨਵੀਂ ਤੇ ਵੱਡੀ ਅਪਡੇਟ ਲੈ ਕੇ, ਜੋ ਕਿ ਜੁੜੀ ਆ ਕੁਲਵਿੰਦਰ ਬਿੱਲਾ ਦੇ ਨਾਲ। ਦੱਸ ਦਈਏ ਕਿ ਪੰਜਾਬੀ ਇੰਡਸਟਰੀ ਦੀ ਝੋਲੀ ਹਿੱਟ ਗੀਤ ਦੇਣ ਵਾਲੇ ਕੁਲਵਿੰਦਰ ਬਿੱਲਾ ਹੁਣ ਆਪਣੀ ਜਲਦ ਹੀ ਨਵੀਂ EP ਲੈ ਕੇ ਆ ਰਹੇ ਨੇ। ਇਸ ਤੋਂ ਪਹਿਲਾਂ ਕੁਲਵਿੰਦਰ ਬਿੱਲਾ ਦਾ ਗਾਣਾ ਆਇਆ ਸੀ ਮਰੂ ਮਰੂ, ਜਿਸ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਗਾਣਾ ਸੁਪਰ ਡੁਪਰ ਹਿੱਟ ਸਾਬਤ ਹੋਇਆ। ਇੰਸਟਾਗ੍ਰਾਮ ਤੇ ਵੀ ਇਸ ਗਾਣੇ ਤੇ 1 ਲੱਖ ਪਲੱਸ ਰੀਲਾਂ ਬਣ ਚੁੱਕੀਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਨਵੀਂ EP। ਦੱਸ ਦਈਏ ਕਿ ਬੰਟੀ ਬੈਂਸ ਅਤੇ ਕੁਲਵਿੰਦਰ ਬਿੱਲਾ ਨੇ ਕੋਲੈਬ ਕਰਕੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਵਿੱਚ ਇਹਨਾਂ ਨੇ ਆਪਣੀ ਨਵੀਂ EP ਦੀ ਅਨਾਉਂਸਮੈਂਟ ਕੀਤੀ ਹੈ। ਕੈਪਸ਼ਨ ਵਿੱਚ ਲਿਖਿਆ ਹੋਇਆ ਹੈ, ਨੈਕਸਟ EP ਪਿੰਡ ਤੋਂ ਪਲੇਲਿਸਟ। ਸੋ ਇਸ EP ਵਿੱਚ ਕੁਲਵਿੰਦਰ ਬਿੱਲਾ ਗਾਇਕ ਹੋਣਗੇ ਅਤੇ ਸਾਰੇ ਗਾਣੇ ਬੰਟੀ ਬੈਂਸ ਦੁਆਰਾ ਲਿਖੇ ਗਏ ਹੋਣਗੇ। ਦੱਸ ਦਈਏ ਕਿ ਬੰਟੀ ਬੈਂਸ ਪੰਜਾਬੀ ਇੰਡਸਟਰੀ ਵਿੱਚ ਲਗਾਤਾਰ ਆਪਣੇ ਹਿੱਟ ਗੀਤ ਲੈ ਕੇ ਆ ਰਹੇ ਨੇ। ਇਸ ਤੋਂ ਪਹਿਲਾਂ ਬੰਟੀ ਬੈਂਸ ਦੁਆਰਾ ਲਿਖੀ EP Ranjit ਬਾਵਾ ਦੁਆਰਾ ਗਾਈ ਗਈ ਸੀ, ਜਿਸ ਦਾ ਨਾਮ ਸੀ ਪ੍ਰਾਊਡ ਜਵਾਨੀ, ਜਿਸ ਵਿੱਚ ਕੁੱਲ 4 ਗੀਤ ਸੀ ਤੇ ਚਾਰੇ ਦੇ ਚਾਰੇ ਗੀਤ ਬੰਟੀ ਬੈਂਸ ਦੁਆਰਾ ਹੀ ਲਿਖੇ ਗਏ ਸੀ। ਐਨਾ ਹੀ ਨਹੀਂ, ਬੰਟੀ ਬੈਂਸ ਦੀ ਇਸੇ ਮੰਥ ਫਿਲਮ ਵੀ ਆਈ ਸੀ ਮੈਂ ਤੇਰੇ ਕੁਰਬਾਨ, ਜਿਸ ਨੂੰ ਦਰਸ਼ਕਾਂ ਨੇ ਬਹੁਤ ਜ਼ਿਆਦਾ ਪਿਆਰ ਵੀ ਦਿੱਤਾ। ਪਰ ਹੁਣ ਬੰਟੀ ਬੈਂਸ ਅਤੇ ਕੁਲਵਿੰਦਰ ਬਿੱਲਾ ਕੋਲੈਬੋਰੇਸ਼ਨ ਜਿਹੜੀ ਹੋਈ ਹੈ, ਉਹ ਬਹੁਤ ਤਕੜੀ EP ਲੈ ਕੇ ਆ ਰਹੇ ਨੇ। ਸੋ ਕੁਲਵਿੰਦਰ ਬਿੱਲਾ ਦੇ ਫੈਨਸ ਲਈ ਇਹ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਹੈ। ਦੱਸ ਦਈਏ ਕਿ ਇਸ EP ਦੀ ਹਜੇ ਕੋਈ ਵੀ ਰਿਲੀਜ਼ਿੰਗ ਡੇਟ ਸਾਹਮਣੇ ਨਹੀਂ ਆਈ। ਬਾਕੀ ਜਿੱਦਾਂ ਹੀ ਇਸ ਦੀ ਕੋਈ ਨਵੀਂ ਅਪਡੇਟ ਆਂਦੀ ਹੈ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਪੰਜਾਬੀ ਇੰਡਸਟਰੀ ਨਾਲ ਜੁੜੀਆਂ ਵੱਡੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਤੁਸੀਂ ਵੀ Punjabi Crowd ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।